ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਰੁੜਕੀ ਖਾਸ ਆਏ ਸੀ ਜੀ। ਕਿਹੜੇ ਬਈ ਜ਼ਿਲ੍ਹੇ ਦਾ ਪਿੰਡ ਆ ਇਹ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਆ ਜੀ। ਤੇ ਨੇੜੇ ਬਈ ਕਿਹੜਾ ਸ਼ਹਿਰ ਲੱਗਦਾ ਇਹਦੇ ਜੀ? ਹੁਣ ਅਸੀਂ ਤਾਂ ਵੈਸੇ ਇੱਧਰੋਂ ਆਏ ਆ।
ਨਵਾਂ ਸ਼ਹਿਰ, ਗੜ੍ਹਸ਼ੰਕਰ ਜੀ। ਗੜ੍ਹਸ਼ੰਕਰ ਜੀ।
ਗੜ੍ਹ ਸ਼ੰਕਰ, ਹਾਂਜੀ।
ਨਵਾਂ ਸ਼ਹਿਰ ਵੀ ਨੇੜੇ ਹੀ ਹੈ ਜੀ।
ਨਵਾਂ ਸ਼ਹਿਰ ਤੇ ਗੜ੍ਹ ਸ਼ੰਕਰ ਦੇ ਨੇੜੇ ਆ ਜੀ ਇਹ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ, ਤੇ ਬਾਈ ਜੀ ਆਪਣੇ ਟੂਰ ਗਰੁੱਪ 'ਚ ਐਡ ਆ ਜੀ। ਰਿਪੀਟਰ ਪਸ਼ੂਆਂ ਵਾਲੇ ਖਾਸ ਕਰਕੇ ਆਪਣੇ ਸਾਰੇ ਟੂਰ ਗਰੁੱਪ 'ਚ ਐਡ ਆ ਜੀ, ਬੰਦੇ ਕੋਈ 460 70 ਦੇ ਕਰੀਬ ਹੈਗੇ ਆ। ਤੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਮੇਰੇ ਨੰਬਰ 9815844096 ਤੇ ਤੁਸੀਂ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜੋ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ। ਜਿਵੇਂ ਕਿ ਹੁਣ ਬਾਈ ਆਪਣੇ ਟੂਰ ਗਰੁੱਪ 'ਚ ਐਡ ਸੀਗੇ ਤੇ ਅੱਜ ਆਪਣਾ ਨਵੇਂ ਸ਼ਹਿਰ ਲਈ ਦਾ ਟੂਰ ਸੀਗਾ ਤੇ ਇਹਨਾਂ ਨੇ ਲੋਕੇਸ਼ਨ ਭੇਜੀ ਤੇ ਆਪਾਂ ਆਏ ਆ ਜੀ। ਟੂਰ ਗਰੁੱਪ 'ਚ ਸਿਰਫ ਉਹੀ ਬੰਦੇ ਐਡ ਹੋਣ ਜੀ ਜਿਨ੍ਹਾਂ ਨੇ ਆਪਾਂ ਨੂੰ ਬੁਲਾਉਣਾ। ਹਾਂ, ਜੇ ਕੋਈ ਰਾਏ ਲੈਣੀ ਹੈ ਤੁਸੀਂ ਮੇਰੇ ਤੋਂ ਪਰਸਨਲ ਪੁੱਛ ਸਕਦੇ ਆ, ਤੇ ਉਹ ਚ ਉਹਦੇ ਵਾਸਤੇ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ ਗੀ। ਸ਼ੁਰੂ ਕਰਦੇ ਆ ਵੀਡੀਓ ਜੀ। ਬਾਈ ਕੋਲੇ ਤਿੰਨ ਪਸ਼ੂ ਆ ਜੀ, ਤੇ ਮੰਨੋ ਵੀ ਤਿੰਨੇ ਹੀ ਰਿਪੀਟਰ ਆ ਜੀ। ਇਹਨੂੰ ਆਪਾਂ ਰਿਪੀਟਰ ਨਹੀਂ ਕਹਿ ਸਕਦੇ, ਇਹ ਨੈਸਟਰ ਆ ਜੀ। ਮੈਂ ਕਹਿਣ ਦਾ ਮਤਲਬ ਹੀਟ 'ਚ ਨਹੀਂ ਆ ਰਹੀ ਗੀ, ਵਹਿੜ ਬਹੁਤ ਚੰਗੀ ਹੈ, ਤੁਸੀਂ ਨੋਟ ਕਰ ਸਕਦੇ ਆ। ਉਮਰ 'ਚ ਮੇਰੇ ਹਿਸਾਬ ਨਾਲ ਬਾਈ ਜੀ ਤੋਂ ਪੁੱਛ ਵੀ ਨਹੀਂ ਰਹੇ, ਮੇਰੇ ਹਿਸਾਬ ਨਾਲ 2.5 ਤੋਂ 3 ਸਾਲਾਂ ਦੀ ਹੋ ਗਈ ਹੋਊਗੀ ਆਰਾਮ ਨਾਲ। ਹੋ ਗਈ ਬਾਈ?
ਹਾਂਜੀ ਹਾਂਜੀ।
ਹੋ ਗਈ ਨਾ ਇੰਨੀ? ਕਿਉਂ ਮੂੰਹ ਦੱਸਦਾ ਵਹਿੜ ਦਾ, ਹੋ ਸਕਦਾ ਇਦੂੰ ਜ਼ਿਆਦੇ ਹੋਵੇ। ਤੇ ਆਹ ਗਾਂ ਬਾਈ ਜੀ ਦੀ, ਇਹ ਵੀ ਰਿਪੀਟਰ ਆ ਜੀ। ਤੇ ਆਹ ਗਾਂ ਮੈਨੂੰ ਅੱਜ ਲੱਗੀ ਜੀ, ਵੈਸੇ ਬਾਈ ਜੀ ਤਾਂ ਕਹਿੰਦੇ ਆ ਵੀ 2 ਮਹੀਨੇ ਹੋ ਗਏ ਮੈਨੂੰ, ਪਰ ਇਹ ਲੱਗੀ ਵੀ ਇਹ 1.5 ਕੁ ਮਹੀਨੇ ਦੀ ਗੱਭਣ ਆ ਜੀ। ਇਹਦਾ ਆਪਾਂ ਅੱਜ ਕੋਈ ਟ੍ਰੀਟਮੈਂਟ ਨਹੀਂ ਕੀਤਾ। ਉਹ ਸਿਹਤ ਪੱਖੋਂ ਗਾਂ ਥੋੜੀ ਜੀ ਹੈਗੀ ਆ ਵੀ ਡਾਊਨ ਹੈ, ਤੇ ਪਰ ਇਹਦਾ ਟ੍ਰੀਟਮੈਂਟ ਕੋਈ ਨਹੀਂ ਕੀਤਾ ਜੀ। ਵੈਸੇ ਆਪਾਂ ਚਲੋ ਜੋ ਬੋਵੀਮੈਨ GL ਜਾਂ ਵਰਧਨ ਵਗੈਰਾ ਦੇਣਾ, ਉਹ ਆਪਾਂ ਪ੍ਰੈਗਨੈਂਸੀ 'ਚ ਵੀ ਦੇ ਸਕਦੇ ਹਾਂ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾਗਾ। ਉਹ ਬਾਈ ਜੀ ਨੂੰ ਲਿਖ ਕੇ ਦਿੱਤਾ, ਪਰ ਇਹ ਗਾਂ ਮੈਨੂੰ ਲੱਗਦਾ ਵੀ ਗੱਭਣ ਹੈਗੀ। ਕਿੰਨੇ ਕੁ ਵਾਰੀ ਬਾਈ ਜੀ ਟੀਕਾ ਭਰਵਾ ਲਿਆ ਇਹਦੇ ਤੁਸੀਂ?
ਠੀਕ ਹੈ ਭਾਜੀ, ਇਹਦੇ ਭਰੇ ਗਿਆ ਪੰਜ ਛੇ ਵਾਰ ਜੀ।
ਪੰਜ ਛੇ ਵਾਰੀ ਜੀ। ਤੇ ਇਹਦੇ ਜੀ ਕਾਲੀ ਦੇ?
ਹਾਂਜੀ। ਇਹਦੇ ਵੀ ਤਿੰਨ ਕੁ ਵਾਰ ਭਰ ਗਿਆ ਜੀ।
ਤਿੰਨ ਵਾਰੀ ਇਹਦੇ ਭਰ ਗਏ ਜੀ।
ਹਾਂਜੀ।
ਹੀਟ 'ਚ ਨਾਰਮਲ ਆਉਂਦੀਆਂ ਜੀ?
ਹਾਂਜੀ, ਨਾਰਮਲ ਜੀ।
ਤੇ ਕੋਈ ਪਹਿਲਾਂ ਮਿਨਰਲ ਮਿਕਸਚਰ ਪਾ ਰਹੇ ਆ ਜੀ ਆਪਣੇ ਆਉਣ ਤੋਂ?
ਪਹਿਲਾਂ ਪਾਉਂਦੇ, ਹਾਂਜੀ ਭਾਜੀ।
ਰੈਗੂਲਰ ਪਾਉਣੇ ਆ?
ਹਾਂਜੀ।
ਤੇ ਸਿਹਤ ਪੱਖੋਂ ਪਸ਼ੂਆਂ 'ਚ ਤੁਸੀਂ ਬਾਈਪਾਸ ਫੈਟ ਵਗੈਰਾ ਦਿੰਦੇ ਜੀ? ਜਿਵੇਂ ਸਿਹਤ ਤੁਹਾਨੂੰ ਲੱਗਦਾ ਨਾ ਵੀ ਹੱਡੀਆਂ ਹੀ ਨਿਕਲ ਗਈਆਂ ਤੇ ਪੇਟਲ ਹੋਏ ਪਏ ਆ ਪਸ਼ੂ, ਹਨਾ?
ਨਹੀਂ, ਉਹ ਨਹੀਂ ਭਾਜੀ। ਹਾਂਜੀ ਹਾਂਜੀ।
ਜਿਵੇਂ ਆਹ ਗਾਂ ਵੇਖੋ ਤੁਸੀਂ, ਇੱਧਰਲੇ ਪਾਸੇ ਵੀ ਢਿੱਡ ਇੰਨਾ ਕਿੰਨਾ ਬਹੁਤ ਜ਼ਿਆਦਾ ਲਮਕ ਰਿਹਾ।
ਬਾਈਪਾਸ ਨਹੀਂ ਦਿੰਦੇ ਫੈਟ ਭਾਜੀ।
ਤੇ ਇਹ ਤੁਸੀਂ ਇਹਨਾਂ ਨੂੰ ਡੀਵਰਮਿੰਗ ਕੀਤੀ ਕਦੇ ਇਹਨਾਂ ਦੀ?
ਹਾਂਜੀ।
ਕਿੰਨਾ ਟਾਈਮ ਬਾਅਦ ਕਰਦੇ ਆ ਜੀ?
ਉਹ ਭਾਜੀ ਹੁਣ ਮਹੀਨਾ ਹੋ ਗਿਆ ਕੀਤੀ ਨੂੰ।
ਅੱਛਾ, ਮਹੀਨਾ ਹੋ ਗਿਆ ਜੀ।
ਹਾਂਜੀ।
Vet ਵਾਈਜ਼ ਕਰਦੇ ਆ ਜੀ, ਕਿਹੜੀ ਗੋਲੀ ਨਾਲ ਕਰਦੇ ਆ ਜੀ?
ਗੋਲੀ ਭਾਜੀ ਨਿਲਜਨ 100 ਗ੍ਰਾਮ।
ਜਿਵੇਂ ਨੀਲਜਨ, ਠੀਕ, ਵਧੀਆ ਫਿਰ ਸਹੀ ਹੈ ਜੀ, ਨੀਲਜਨ ਤਾਂ ਸਹੀ ਹੈ।
ਹਾਂਜੀ, ਲਿਕੁਇਡ।
ਇੱਕ ਤਾਂ ਇਹਨਾਂ ਨੂੰ ਆਇਰਨ ਟੌਨਿਕ ਲਿਖ ਕੇ ਦਿੱਤਾ ਜੀ, ਸ਼ਾਰਕਾ ਫਰੋਲ, ਠੀਕ ਹੈ ਜੀ। ਰਿਪਰੋਮੈਨ ਪਾਊਡਰ ਆ ਵੈੜ ਨੂੰ ਦੇਵਾਂਗੇ ਜੀ, ਠੀਕ ਹੈ ਜੀ। ਤੇ ਵਰਧਨ 10-10 ਗ੍ਰਾਮ ਤਿੰਨਾਂ ਨੂੰ ਜੀ, ਤੇ ਬੋਵੀਮੈਨ GL ਤਿੰਨਾਂ ਨੂੰ 7-7 ml ਜੀ। ਆਹ ਵੈੜ ਦੀ ਬੱਚੇਦਾਨੀ ਨਾਰਮਲ ਆਪਾਂ ਨੂੰ ਪਤਾ ਜੀ, ਕਾਪਰ ਫਾਸਫੋਰਸ ਦੀ ਐਫੀਸ਼ੀਐਂਸੀ ਜਦੋਂ ਪਸ਼ੂ 'ਚ ਪੂਰੀ ਹੋ ਜਾਂਦੀ ਹੈ, ਅੰਦਰੋਂ ਗਰੋਥ ਸਹੀ ਹੋ ਜਾਂਦੀ ਹੈ, ਤਾਂ ਪਸ਼ੂ ਨੇ ਆਪਣੇ ਆਪ ਬੋਲ ਪੈਣਾ। ਬਾਕੀ ਬਾਈ ਜੀ ਨੂੰ ਮੈਂ ਇੱਕ ਦੱਸਿਆ ਵੀ ਤੁਸੀਂ ਗਾਂ ਇਹਨਾਂ ਨੂੰ ਦਸੰਬਰ 'ਚ ਘੱਟੋ ਘੱਟ ਜਨਵਰੀ 'ਚ ਆਈ ਕਰਵਾਇਓ, ਨਾਲੇ ਤਾਂ ਉਦੋਂ ਨੂੰ ਪਸ਼ੂਆਂ ਦੀ ਸਿਹਤ ਬਣ ਜਾਊਗੀ ਤੇ ਨਾਲੇ ਪਸ਼ੂ ਰਿਪੀਟ ਨਹੀਂ ਕਰਨਗੇ, ਠੀਕ ਹੈ। ਭਲਾ ਦੋ ਵਾਰੀ ਬਾਈ ਜੀ ਇਹਦੇ ਰਮਾਡਾ ਸੀਮਨ ਲਵਾ ਚੁੱਕੇ ਆ, ਕਹਿਣ ਦਾ ਮਤਲਬ ਵੀ 5 ਤੋਂ 6000 ਰੁਪਈਆ ਤਾਂ ਕਨਫਰਮ ਹੈ ਜੀ। 5000 ਰੁਪਈਆ ਖਰਚਾ, ਦੋ ਵਾਰੀ ਸੈਕਸਡ ਅਰਮਾਡਾ ਲਵਾਇਆ ਤਾਂ ਆ ਹੀ ਜਾਂਦਾ। ਕਿਉਂ ਹੁਣ ਟੀਕੇ ਥੋੜਾ ਜਿਹਾ ABS ਨੇ ਵੀ ਮਹਿੰਗੇ ਕੀਤੇ ਵੇ ਜੀ, ਆਮ ਡਾਕਟਰ ਕੋ 2500 ਰੁਪਈਏ ਦਾ ਅਰਮਾਡਾ ਮੇਰੇ ਹਿਸਾਬ ਨਾਲ ਲਾਉਂਦੇ ਆ। ਤੇ ਦੋ ਵਾਰੀ ਬਾਈ ਜੀ ਸੈਕਸਡ ਸੀਮਨ ਲਵਾ ਚੁੱਕੇ ਆ ਇਹਨਾਂ ਦੇ। ਠੀਕ ਹੈ ਬਾਈ ਜੀ, ਪਸ਼ੂ ਸਾਰੇ ਘਰ ਦੇ ਆ ਆਪਣੇ?
ਹਾਂਜੀ ਭਾਜੀ।
ਤਿੰਨੇ ਹੀ?
ਹਾਂਜੀ।
ਠੀਕ ਆ। ਆਹ ਵੱਛੀ ਇਹਦੀ ਆ?
ਇਹਦੀ ਹੈ ਜੀ।
ਇਹ ਵੱਛੀ ਉਹ ਇਹਦੀ ਪਿਛਲੇ ਸੂਏ ਦੀ ਹੈ ਜੀ?
ਆਹ ਇਹਦੀ ਹੈ ਜੀ, ਛੋਟੀ ਹੁਣ ਦੀ।
ਅੱਛਾ, ਛੋਟੀ ਇਹਦੀ ਹੈ ਜੀ।
ਹਾਂਜੀ, 6 ਮਹੀਨੇ ਦੀ ਹੈ ਜੀ।
ਉਹ 6 ਮਹੀਨੇ ਦੀ ਵੱਛੀ ਹੈ ਜੀ।
ਹਾਂਜੀ।
ਠੀਕ ਹੈ, ਵੱਛੀ ਦੀ ਸਿਹਤ ਉਵੇਂ ਸਹੀ ਹੈ ਜੀ, ਓਕੇ ਹੈ। ਤੇ ਵੱਛੀ ਨੂੰ ਅੱਡ ਕੋਈ ਖੁਰਾਕ ਖਰੂਕ ਪਾਉਣੇ ਆ ਜੀ ਫਿਰ?
ਹਾਂਜੀ। ਇਹਨੂੰ ਕਾਰਗਲ ਭਾਜੀ।
ਅੱਛਾ, ਇਹਨੂੰ ਕਾਰਗਿਲ ਪਾਉਣੇ ਆ ਜੀ।
ਹਾਂਜੀ।
ਤੇ ਇਹਨਾਂ ਨੂੰ ਫੀਡ ਫੂਡ ਕਿਹੜੀ ਪਾਉਣੇ ਆ ਜੀ?
ਇਹਨਾਂ ਨੂੰ ਪ੍ਰਤਾਪ ਪਲੱਸ ਭਾਜੀ।
ਪ੍ਰਤਾਪ ਪਲੱਸ ਜੀ।
ਹਾਂਜੀ।
ਘਰ ਦੀ ਫੀਡ ਨਹੀਂ ਬਣਾਉਂਦੇ ਆ?
ਨਹੀਂ, ਘਰ ਦੀ ਨਹੀਂ ਜੀ।
ਠੀਕ ਹੈ, ਠੀਕ ਹੈ ਜੀ। ਇੱਧਰ ਦੁੱਧ ਦਾ ਕੀ ਰੇਟ ਰੂਟ ਆ ਬਾਈ ਜੀ?
ਦੁੱਧ ਭਾਜੀ ਲੈ ਜਾਂਦਾ ਦੁੱਧ ਹੀ 40 ਰੁਪਏ ਜੀ, ਬਿਨਾਂ ਫੈਟ ਤੋਂ ਜੀ।
ਠੀਕ ਆ। ਆਪਣੇ ਪਿੰਡ 'ਚ ਕਿੰਨੇ ਕੁ ਪਸ਼ੂ ਹੈ ਜੀ ਇੱਧਰ ਤੁਹਾਨੂੰ? ਮੇਰੇ ਹਿਸਾਬ ਨਾਲ ਮੈਂ ਜਿੱਥੋਂ ਤੱਕ ਵੇਖਿਆ ਵੇ ਬਹੁਤ ਘੱਟ ਆ ਨਾ, ਲੋਕ ਬਾਹਰ ਬੂਰ ਜ਼ਿਆਦੇ ਗਏ ਆ ਨਾ।
ਘੱਟ ਆ ਭਾਜੀ ਵੈਸੇ। ਘੱਟ ਆ ਜੀ, ਹਾਂਜੀ। ਬਸ ਇੱਕ ਇੱਕ ਦੋ ਦੋ ਵਾਲੇ ਬਾਹਰ ਜ਼ਿਆਦਾ ਗਏ ਆ ਜੀ।
ਬਾਹਰ ਜ਼ਿਆਦੇ ਗਏ ਆ, ਹਾਂ, ਪਿੰਡ ਤੋਂ ਹੀ ਪਤਾ ਲੱਗਦਾ ਨਾ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਂ, ਉਹੀ ਗੱਲ ਆ ਨਾ ਵੀ ਪਿੰਡ ਅਗਲਾ ਕਹਿੰਦਾ ਘੀਰਿਆਂ ਤੋਂ ਪਛਾਣਿਆ ਜਾਂਦਾ।
ਹਾਂਜੀ, ਹਾਂਜੀ।
ਕੋਈ ਜੇ ਪਸ਼ੂ ਹੈ ਫੇਰ ਹੀ ਕੋਈ ਬਾਹਰ ਪਾਥੀਆਂ ਦਿਸਣਗੀਆਂ, ਹੈ ਨਹੀਂ ਉਵੇਂ ਮੈਂ ਦੇਖਿਆ ਨਹੀਂ।
ਹਾਂਜੀ, ਘੱਟ ਆ ਜੀ, ਹਾਂਜੀ, ਘੱਟ ਆ ਭਾਜੀ।
ਸਾਫ ਸੁਥਰਾ ਪਿੰਡ ਆ ਚੰਡੀਗੜ੍ਹ ਵਾਂਗੂ ਵੀ ਉਵੇਂ ਹੈ ਨਹੀਂ, ਲੱਗਿਆ ਨਹੀਂ ਜਿਵੇਂ ਹਰਨਾਮਪੁਰਾ ਸੀਗਾ ਉਵੇਂ ਹੀ ਆ ਵੀ ਪਿੰਡ 'ਚ ਪਸ਼ੂ ਵੀ ਬਹੁਤ ਘੱਟ ਆ ਜੀ।
ਹਾਂਜੀ, ਹਾਂਜੀ। ਘੱਟ ਆ ਭਾਜੀ।
ਤੇ ਬਾਈ ਕਹਿੰਦੇ ਵੀ ਜਿਨ੍ਹਾਂ ਕੋਲੇ ਹੈਗੇ ਆ ਉਹ ਵੀ ਛੱਡਣ ਨੂੰ ਤਿਆਰ ਆ। ਕਿਉਂ ਤੁਹਾਡੇ ਸਾਹਮਣੇ ਆ ਜੀ ਦੋ ਗਾਵਾਂ, ਦੋਵੇਂ ਰਿਪੀਟਰ ਆ, ਇੱਕ ਵਹਿੜ ਆ ਉਹ ਬਣ ਨਹੀਂ ਰਹੀ। ਠੀਕ ਹੈ, ਜੇ ਕਨਫਰਮ ਆ ਦੋ ਤਿੰਨ ਵਾਰੀ ਨਾ ਰਹੀ ਤਾਂ ਬੰਦਾ ਵੇਚਣ ਨੂੰ ਤਿਆਰ ਹੋ ਜਾਂਦਾ ਜੀ, ਬੰਦੇ ਨੂੰ ਇਹ ਹੁੰਦਾ ਵੀ ਵੇਚ ਦਈਏ। ਇਹ ਗਾਂ ਬਾਈ ਜੀ ਸੂਇਆਂ ਚ ਤੁਹਾਡੀ?
ਹਾਂਜੀ ਭਾਜੀ।
ਇਹ ਜ਼ਿਆਦੇ ਸੂਏ ਆ ਨਾ?
ਹਾਂਜੀ।
ਆ ਲਾਲ ਰੰਗ ਵਾਲੀ।
ਹਾਂਜੀ।
ਹਾਂ, ਤਾਂ ਕਰਕੇ ਗਾਂ ਪੇਟਲ ਹੋਈ ਪਈ ਹੈ ਜੀ। ਇੱਕ ਤਾਂ ਇਹਦੇ ਪੱਠੇ ਕਢਾਓ ਜੀ, ਇੱਕ ਥੋੜਾ ਲਿਵਰ ਫੈਟੀ ਕਰਕੇ ਨਾ ਲਿਵਰ ਟੌਨਿਕ ਵਗੈਰਾ ਦਿਓ, ਫੇਰ ਸੈੱਟ ਹੋਊਗੀ ਇਹ।
ਠੀਕ ਹੈ ਭਾਜੀ। ਠੀਕ ਹੈ ਜੀ। ਠੀਕ ਹੈ ਜੀ।
ਬਸ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।